ਆਹ ਜਿਹੜੀਆਂ ਭੇਡਾਂ ਸੀ ਨਾ, ਜੱਟ ਦੇ ਕੋਲ ਕੋਈ ਅਜੇ ਅਹੁਦਾ ਨਹੀਂ, ਕੋਈ ਕੁਝ ਨਹੀਂ ਗਾ। ਤੇ ਦੇਖ ਲਓ, ਗੁੱਜਰਾਂ ਦੇ ਵਾੜੇ ਦੇ ਵਿੱਚ ਹੀ ਪਹੁੰਚ ਗਿਆ ਜੀ। ਹਰ ਕੋਈ ਸਟੇਟ ਨਹੀਂ ਛੱਡੀ ਇਹਨੇ, ਫਿਰੋਜ਼ਪੁਰ ਤੋਂ ਲੈ ਕੇ ਗੇੜਾ ਮਾਰਨ ਕੋਈ ਵੀ ਇੱਕ ਵੀ ਨਹੀਂ ਛੱਡੀ ਵੀ ਜਿੱਥੇ ਇਹ ਸੁਖਬੀਰ ਬਾਦਲ ਨਹੀਂ ਪਹੁੰਚਿਆ ਤੇ ਜਿੱਥੇ ਜਾ ਕੇ ਸਮਾਨ ਇਹ ਨਹੀਂ ਦਿੰਦਾ ਪਿਆ। ਭੇਡੂ ਵੇਖ ਲਓ, ਠੀਕ ਹੈ।
ਇੱਥੇ ਕਹਿੰਦੇ ਜੀ ਹਾਂਜੀ, ਚਾਰਾ ਇੱਥੇ ਸਾਨੂੰ
ਲੋਗੋ ਲਾ ਦਿਓ ਆਪਦਾ।
ਲਗਾਤਾਰ। ਹਾਂ, ਅਸੀਂ ਤੁਹਾਡੇ ਕੋਲੇ ਹੁਣੀ ਚਾਰਾ ਭੇਜਦੇ ਹਾਂ ਜਾਨਵਰਾਂ ਵਾਸਤੇ। ਉਹ ਕਿੱਥੇ ਆਪਣਾ ਮੁੰਡਾ?
ਸਾਡੇ ਸਾਹਿਬ ਦੇ ਬਾਦਲ ਸਾਹਿਬ ਸਾਡੇ ਦਾ ਡੁੱਬੇ ਕਿਸੇ ਨੇ ਖੁਸ਼ੀ ਹੁੰਦੀ ਇੱਧਰ।
ਨਹੀਂ ਨਹੀਂ,
ਐ ਕਲਮਾਏ ਬੈਠ
ਇੱਥੇ ਆ ਗਏ
ਉਦਾਂ ਹੀ ਇੱਧਰ ਚਾਰ ਵਾਰ ਤੇ
ਉਹ ਤਰਫ ਜਿੱਥੇ ਮੈਂ ਖੜਾ ਹਾਂ, ਚਾਰੋਂ ਤਰਫ ਤਬਾਹੀ ਹੈ। ਮੈਨੂੰ ਲੱਗਦਾ ਹੈ ਤਕਰੀਬਨ ਸੱਤਰ ਅੱਸੀ ਪਿੰਡ ਇੱਧਰ ਸਾਰੇ ਸਾਰੇ ਬਿਲਕੁਲ ਤਬਾਹ ਹੋਏ ਪਏ ਆ। ਤੇ ਮੈਂ ਹੁਣੀ ਆ ਇੱਥੇ ਗੁੱਜਰ ਭਾਈਚਾਰਾ ਵੀ ਬੈਠਾ, ਉਹਨਾਂ ਦੀ ਪਸ਼ੂ ਆਏ, ਇਹਨਾਂ ਨੂੰ ਹੁਣ ਚਾਰੇ ਦੀ ਲੋੜ ਹੈ। ਤੇ ਮੈਂ ਲੰਗਾਹ ਸਾਹਿਬ ਨੂੰ ਮੈਂ ਕਹਤਾ ਕਿ ਆਪਾਂ ਅਸੀਂ ਭੇਜੀ ਜਾਵਾਂਗੇ ਇਹਨਾਂ ਨੂੰ ਸਮਾਨ, ਤੇ ਤੁਸੀਂ ਕੱਲ ਅੱਜ ਸ਼ਾਮ ਤੱਕ, ਕੱਲ ਆਪਾਂ ਸਾਰੇ ਪਿੰਡਾਂ 'ਚ ਇੱਥੇ ਜਿਹੜੀ ਵੱਡੀ ਲੋੜ ਹੈ ਇੱਥੇ ਕਿਸ਼ਤੀਆਂ ਦੀ, ਜਿਵੇਂ ਮੈਂ ਗੱਲ ਕੀਤੀ ਹੈ, ਅਹ ਕਿਸ਼ਤੀਆਂ ਦੀ ਲੋੜ ਹੈ ਪਿੰਡ ਲੋਕਾਂ ਨੂੰ ਕੱਢਣ ਵਾਸਤੇ। ਲੋਕਾਂ ਨੂੰ ਕੱਢਾਂਗੇ ਤਾਂ ਹੀ ਬਚਾਂਗੇ, ਨਹੀਂ ਤਾਂ ਬਿਮਾਰੀਆਂ ਨਾਲ ਬਹੁਤ ਵੱਡਾ ਨੁਕਸਾਨ ਹੋ ਸਕਦਾ।